ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera। ਯੋਗ ਔਰ ਸਪੋਰਟਸ ਦੀ ਜੇਕਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਅੱਜ ਵੀ ਵਿਛੜਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜੇਕਰ ਯੂਥ ਦੀ ਗੱਲ ਕਰੀਏ ਤਾਂ ਯੂਥ ਕਿਤੇ ਨਾ ਕਿਤੇ ਅੱਜ ਕੱਲ੍ਹ ਯੋਗਾ ਔਰ ਸਪੋਰਟਸ ਨੂੰ ਪਿੱਛੇ ਛੱਡ ਰਿਹਾ ਹੈ। ਪਰ ਅ, ਸਾਡੇ ਨਾਲ ਇੱਕ ਅਜਿਹੇ ਸ਼ਖਸ ਮੌਜੂਦ ਨੇ ਜਿਨ੍ਹਾਂ ਨੇ ਸਿਰਫ ਯੋਗ 'ਚ ਨਹੀਂ ਸਗੋਂ ਸਪੋਰਟਸ 'ਚ ਵੀ ਆਪਣਾ ਨਾਮ ਕਮਾਇਆ ਹੈ। ਵਿਕਾਸ ਮਹਾਜਨ ਜੀ ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ 'ਚ। ਜੇਕਰ ਗੱਲ ਕਰੀਏ ਸਪੋਰਟਸ ਦੀ, ਟੈਬ ਟੇਬਲ ਟੈਨਿਸ 'ਚ ਤੁਸੀਂ ਆਪਣਾ ਕਾਫੀ ਨਾਮ ਬਣਾਇਆ, ਇਹ ਜਰਨੀ ਕਦੋਂ ਤੇ ਕਿੱਦਾਂ ਸ਼ੁਰੂ ਹੋਈ ਸੀ ਜੀ?
ਪਹਿਲਾਂ ਤਾਂ ਨਮਸਕਾਰ ma'am, thank you very much, ਤੁਸੀਂ ਆਏ ਹੋ, ਮੈਨੂੰ ਮੌਕਾ ਦਿੱਤਾ। ਮੈਂ ਵਿਕਾਸ ਮਹਾਜਨ, ਜਿੱਦਾਂ ਤੁਸੀਂ ਜਰਨੀ ਦਾ ਕਿਹਾ, ਮੈਂ ਉੱਨੀ ਸੌ ਚੁਰਾਸੀ ਦੇ ਵਿੱਚ ਸਪੋਰਟ ਸ਼ੁਰੂ ਕੀਤਾ ਸੀ ਟੇਬਲ ਟੈਨਿਸ ਖੇਲਣਾ।
ਜੀ।
ਸਾਡੇ ਬਹੁਤ ਹੀ ਸੀਨੀਅਰ ਰਿਗਾਰਡ ਲੇਟ ਸ਼੍ਰੀ ਪ੍ਰੀਤਮ ਸਿੰਘ ਚੰਦ ਬੁਧੀਆ ਜੀ ਸਾਡੇ ਸੀਗੇ ਇੱਥੇ, ਟੇਬਲ ਟੈਨਿਸ ਉਹ ਦੇਖਦੇ ਸੀਗੇ ਤੇ ਮੈਂ ਤੇ ਮੇਰਾ ਫਰੈਂਡ ਵੈਸੇ ਹੀ ਹੰਸਰਾਜ ਸਟੇਡੀਅਮ ਤੋਂ ਨਿਕਲੇ ਤੇ ਸਾਨੂੰ ਪਤਾ ਲੱਗਾ ਇੱਥੇ ਗੇਮ ਹੁੰਦੀ ਹੈ ਤੇ ਆਪਾਂ ਅੰਦਰ ਜਾ ਕੇ ਦੇਖਿਆ ਸਟੇਡੀਅਮ 'ਚ, ਸਾਨੂੰ ਅੱਛਾ ਲੱਗਾ ਤੇ ਉੱਥੋਂ ਸਾਡੀ ਜਰਨੀ ਤਿਰਾਸੀ ਦੇ ਵਿੱਚ ਸਟਾਰਟ ਹੋਈ ਹੈ ਤੇ ਆਪਾਂ ਖੇਲਣਾ ਸ਼ੁਰੂ ਕੀਤਾ ਤੇ ਪ੍ਰੈਕਟਿਸ ਰੂਟੀਨ 'ਚ ਜਾਂਦੇ ਸੀਗੇ।
ਜੀ।
ਉਦੋਂ ਸਾਡੇ ਕੋਚ ਸੀਗੇ ਇੱਥੇ ਟੇਬਲ ਟੈਨਿਸ ਦੇ ਤਪਨ ਬੋਸ, ਬੰਗਾਲ ਤੋਂ ਆਏ ਸੀਗੇ ਤੇ ਉਹਨਾਂ ਨੇ ਸਾਨੂੰ ਦੇਖਿਆ ਤੇ ਉਹਨਾਂ ਨੇ ਕਿਹਾ, ਤੁਸੀਂ ਰੋਜ਼ ਬੇਟਾ ਪ੍ਰੈਕਟਿਸ ਕਰਨ ਆਓ ਤੇ ਰੋਜ਼ ਖੇਲੋ।
ਓਕੇ। ਜੀ।
ਤੇ ਬਸ ਇੱਦਾਂ ਹੀ ਸਾਡੀ ਜਰਨੀ ਸ਼ੁਰੂ ਹੋ ਗਈ। ਉੱਥੋਂ ਟੇਬਲ ਟੈਨਿਸ ਦਾ ਸਾਡਾ ਇੰਟਰਸਟ ਬਣਦਾ ਗਿਆ ਤੇ ਆਪਾਂ ਖੇਲਣਾ ਸ਼ੁਰੂ ਕੀਤਾ।
ਜੀ ਸਰ, ਉੱਨੀ ਸੌ ਚੁਰਾਸੀ ਦੀ ਗੱਲ ਕੀਤੀ, ਉਸ ਵੇਲੇ ਤੁਹਾਡੀ ਏਜ ਕਿੰਨੀ ਕੁ ਹੋਣੀ ਜਦੋਂ ਤੁਸੀਂ ਇਹ ਅ, ਸ਼ੁਰੂ ਕੀਤਾ ਸੀ ਟੇਬਲ ਟੈਨਿਸ ਦੀ ਗੇਮ?
ਉਸ ਵੇਲੇ ਮੈਂ ਤੇਰਾਂ ਸਾਲ ਦਾ ਸੀਗਾ ਤੇ ਟੇਬਲ ਟੈਨਿਸ ਵਿੱਚ ਬੜੇ ਅੱਛੇ ਅੱਛੇ ਪਲੇਅਰ ਹੈਗੇ ਸੀਗੇ।
ਜੀ। ਜੀ।
ਆਪਾਂ ਜਾ ਕੇ ਦੇਖਿਆ ਤੇ ਸਾਨੂੰ ਲੱਗਾ ਕਿ ਵੀ ਸਾਨੂੰ ਵੀ ਖੇਲਣਾ ਚਾਹੀਦਾ। ਛੋਟੇ ਪਲੇਅਰ ਤਾਂ ਬਹੁਤ ਘੱਟ ਹੈ, ਜ਼ਿਆਦਾ ਅੱਛੇ ਪਲੇਅਰ ਹੀ ਖੇਲ ਰਹੇ ਸੀਗੇ, ਪਰ ਸਾਨੂੰ ਸਭ ਨੇ ਬੜਾ ਅੱਛਾ ਅਟੈਂਡ ਕੀਤਾ। ਉੱਥੇ ਸੀਨੀਅਰ ਪਲੇਅਰ ਸੀਗੇ, ਦੌਲਤ ਰਾਮ ਜੀ ਸੀਗੇ, ਰਾਕੇਸ਼ ਸ਼ਰਮਾ ਜੀ ਸੀਗੇ, ਪੰਕਜ ਸ਼ਰਮਾ ਜੀ ਜਿਹੜੇ ਅੱਜ ਵੀ ਹੈਗੇ ਆ, ਰਮਾਕਾਂਤ ਜੀ, ਹੋਰ ਵੀ ਬੜੇ ਸੀਨੀਅਰ ਪਲੇਅਰ ਹੈਗੇ ਸੀ, ਅਜੇ ਠੁਕਰਾਲ, ਸਾਰੇ ਸੀਨੀਅਰ ਪਲੇਅਰ ਸੀ। ਸਾਨੂੰ ਬੜਾ ਅੱਛਾ ਲੱਗਾ, ਆਪਾਂ ਖੇਲਣਾ ਸ਼ੁਰੂ ਕੀਤਾ। ਫਿਰ ਜਿੱਦਾਂ ਮੈਂ ਗੱਲ ਕੀਤੀ ਪ੍ਰੀਤਮ ਚੰਦ ਬੁਧੀਆ ਜੀ, ਉਹਨਾਂ ਨੇ ਸਾਨੂੰ ਮੌਕਾ ਦਿੱਤਾ ਬਾਹਰ ਖੇਲਣ ਜਾਣ ਦਾ।
ਜੀ।
ਅਸੀਂ ਬਹੁਤ ਐਕਸਾਈਟਿਡ ਸੀਗੇ ਕਿ ਬਾਹਰ ਅਸੀਂ ਜਾ ਪਾਵਾਂਗੇ ਜਲੰਧਰ ਤੋਂ ਬਾਹਰ। ਕਹਿੰਦੇ, ਨਹੀਂ ਬੇਟਾ, ਅਗਰ ਤੁਸੀਂ ਖੇਲਣਾ ਹੈ ਤੇ ਤੁਸੀਂ ਤਪਨ ਸਰ ਕੋਲੋਂ ਕੋਚਿੰਗ ਲਓ। ਸਾਡੇ ਤਪਨ ਬੋਸ ਬਹੁਤ ਅੱਛੇ ਪਲੇਅਰ ਰਹੇ, ਬਾਅਦ ਚੋਂ ਚੀਫ ਕੋਚ ਰਹੇ ਇੰਡੀਆ ਦੇ। ਉਹਨਾਂ ਨੇ ਸਾਨੂੰ ਕੋਚਿੰਗ ਦਿੱਤੀ ਤੇ ਇੱਦਾਂ ਹੀ ਸਾਡੀ ਜਰਨੀ ਜਲੰਧਰ ਤੋਂ ਬਾਹਰ ਜਾਣਾ ਵੀ ਅਸੀਂ ਸ਼ੁਰੂ ਕੀਤਾ।
ਜੀ। ਪਹਿਲੀ ਅ, ਜੋ ਗੇਮ ਖੇਡੀ ਸੀਗੀ ਜਲੰਧਰ ਤੋਂ ਬਾਹਰ, ਉਹ ਕਿਹੜੀ ਸਿਟੀ ਸੀ ਜਾਂ ਕਿਹੜੀ ਸਟੇਟ ਸੀ, ਕੀ ਮੈਡਲ ਆਇਆ ਸੀਗਾ? ਕੁਝ ਮੈਮਰੀਜ਼ ਤੁਹਾਨੂੰ ਯਾਦ ਹੀ ਹੋਣਗੀਆਂ।
ਬਿਲਕੁਲ ਯਾਦ ਹੈ ਜੀ। ਤਾਂ ਬੜਾ ਬੜਾ ਮੁਸ਼ਕਿਲ ਲੱਗਦਾ ਸੀ। ਪਹਿਲਾਂ ਤਾਂ ਸਾਨੂੰ ਜਲੰਧਰ ਟੀਮ 'ਚ ਸਿਲੈਕਸ਼ਨ ਕੀਤੀ ਗਈ ਸਾਡੀ।
ਜੀ।
ਜਲੰਧਰ ਦੀ ਟੀਮ 'ਚ ਆਉਣ ਵਾਸਤੇ ਬੜੇ ਹੀ ਮੈਚ ਖੇਲਣੇ ਪਏ, ਪਲੇਅਰ ਬਹੁਤ ਜ਼ਿਆਦਾ ਸੀ ਉਦੋਂ, ਪਲੇਅਰ ਯੂਥ ਬਹੁਤ ਖੇਲਦਾ ਸੀਗਾ।
ਜੀ।
ਜਲੰਧਰ ਦੀ ਟੀਮ 'ਚ ਆਏ, ਫਿਰ ਪਹਿਲਾਂ ਆਪਾਂ ਸਟੇਟ ਖੇਲਣ ਗਏ ਹੁਸ਼ਿਆਰਪੁਰ, ਜੇ ਮੈਨੂੰ ਯਾਦ ਆ ਤਾਂ ਹੁਸ਼ਿਆਰਪੁਰ ਦੇ ਵਿੱਚ ਸਟੇਟ ਹੋਈ ਤੇ ਸਾਡਾ ਜਲੰਧਰ ਦਾ ਅੰਡਰ ਚੌਦਾਂ ਦਾ ਗੋਲਡ ਮੈਡਲ ਆਇਆ ਸੀਗਾ।
ਓਕੇ।
ਮੈਨੂੰ ਟੀਮ ਹਲੇ ਵੀ ਯਾਦ ਹੈ, ਦੀਪਕ ਠੁਕਰਾਲ ਸੀਗੇ, ਵਿਸ਼ਾਲ ਗੁਪਤਾ, ਯਜਵਿੰਦਰ ਸੈਣੀ ਤੇ ਮੈਂ ਸੀਗਾ, ਇੱਕ ਅੱਧੇ ਪਲੇਅਰ ਹੋਰ ਸੀ, ਵਨੀਤ ਚੋਪੜਾ ਸੀਗੇ, ਉਹ ਸਾਡੇ ਜੂਨੀਅਰ ਸੀਗੇ।
ਜੀ।
ਤੇ ਬਹੁਤ ਅੱਛਾ ਲੱਗਾ, ਸਾਡਾ ਉੱਥੇ ਮੈਡਲ ਆਇਆ। ਫਿਰ ਸਿੰਗਲਸ ਵੀ ਆਪਾਂ ਖੇਲੇ, ਇੱਕ ਬਹੁਤ ਮੈਮਰੀਜ਼ ਹੈਗੀਆਂ ਸੀ, ਸਾਨੂੰ ਬੜਾ ਅੱਛਾ ਲੱਗਦਾ ਸੀ।
ਜੀ। ਜੀ। ਬਿਲਕੁਲ।
ਪੰਜ ਪੰਜ ਦਿਨ ਵਾਸਤੇ ਆਪਾਂ ਘਰੋਂ ਬਾਹਰ, ਉੱਥੇ ਟੀਮ ਇਵੈਂਟਸ ਵੀ ਹੋਣੇ, ਸਿੰਗਲਸ ਵੀ ਹੋਣੇ।
ਜੀ। Sir, if we about uh, if we talk about your medals and your prizes, round about ਕਿੰਨੇ ਕੁ ਮੈਡਲਸ ਤੁਸੀਂ ਹਾਲੇ ਤੱਕ ਜਿੱਤ ਚੁੱਕੇ ਹੋ?
ਮੈਮ, ਇਹ ਤਾਂ ਮਾਤਾ ਪਿਤਾ ਦੇ ਆਸ਼ੀਰਵਾਦ ਨਾਲ ਹੈ ਔਰ ਈਸ਼ਵਰ ਦੇ ਆਸ਼ੀਰਵਾਦ ਹੈ ਤੇ ਗਿਣਤੀ ਤਾਂ ਮੈਂ ਕਦੀ ਕੀਤੀ ਨਹੀਂ ਹੈ, ਪਰ ਜਦੋਂ ਵੀ ਕੋਈ ਟੂਰਨਾਮੈਂਟ ਹੁੰਦਾ ਹੈ, ਮੈਂ ਪੂਰੀ ਮਿਹਨਤ ਨਾਲ ਔਰ ਪੂਰੀ ਲਗਨ ਨਾਲ ਜਾਂਦਾ ਪਾਰਟੀਸਪੇਟ ਕਰਨ ਤੇ ਕੋਸ਼ਿਸ਼ ਹੁੰਦੀ ਹੈ ਕਿ ਕੁਛ ਨਾ ਕੁਛ ਲੈ ਕੇ ਜ਼ਰੂਰ ਆਈਏ, ਕੋਈ ਪ੍ਰਾਪਤੀ ਹੋਵੇ, ਕੁਛ ਸਿੱਖ ਕੇ ਆਈਏ।
ਜੀ।
ਸਿੱਖ ਕੇ ਵੀ ਆਈਦਾ ਤੇ ਕੁਛ ਨਾ ਕੁਛ ਲੈ ਕੇ ਜ਼ਰੂਰ ਆਈਦਾ, ਆਸ਼ੀਰਵਾਦ ਲੈ ਕੇ ਆਈਦਾ। ਮੈਡਲ ਤੁਹਾਡੇ ਸਾਹਮਣੇ ਹੀ ਹੈ ਤੇ ਇਹ ਕੁਛ ਨਾ ਕੁਛ ਲੈ ਕੇ ਜ਼ਰੂਰ ਆਈਦਾ ਤੇ ਇਹਦੀ ਗਿਣਤੀ ਹਲੇ ਨਹੀਂ ਹੈਗੀ ਮੇਰੇ ਕੋਲ, ਪਰ ਸਭ ਦੇ ਸਪੋਰਟ ਨਾਲ ਹੀ ਹੈ।
ਜੀ। ਅ, ਜੀ। ਸਰ, ਇੰਟਰਨੈਸ਼ਨਲ ਮੈਚਸ ਦੀ ਗੱਲ ਕਰੀਏ ਤਾਂ ਕਿੱਥੇ ਕਿੱਥੇ ਹਾਲੇ ਤੱਕ ਤੁਸੀਂ ਖੇਡ ਚੁੱਕੇ ਹੋ?
ਇੰਟਰਨੈਸ਼ਨਲ ਲੈਵਲ ਮੈਮ, ਮੈਂ ਜਿਹੜਾ ਮੇਨਲੀ ਸਟਾਰਟ ਕੀਤਾ ਜਦੋਂ ਸਿੰਸੈਰਿਟੀ ਆਈ ਹੈ ਆਫਟਰ ਥਰਟੀ ਫਾਈਵ, ਤੇ ਜਦੋਂ ਮੈਂ ਵੈਟਰਨ ਹੋਇਆ, ਮਾਸਟਰ ਸ਼ੁਰੂ ਕੀਤੀ ਚਾਲੀ ਦੇ ਵਿੱਚ ਜਾ ਕੇ, ਤੇ ਉਦੋਂ ਮੈਨੂੰ ਸਭ ਤੋਂ ਪਹਿਲਾਂ ਮੇਰੀ ਨੈਸ਼ਨਲ ਹੋਈ ਸੀਗੀ ਸਾਡੀ ਸ਼੍ਰੀਨਗਰ।
ਓਕੇ।
ਅੱਜ ਵੀ ਮੈਨੂੰ ਯਾਦ ਹੈ, ਸ਼੍ਰੀਨਗਰ ਦੇ ਵਿੱਚ ਪੰਜਾਬ ਦੀ ਟੀਮ ਨੇ ਪਾਰਟੀਸਪੇਟ ਕੀਤਾ ਸੀਗਾ ਤੇ ਮੇਰੀ ਪਹਿਲੀ ਨੈਸ਼ਨਲ ਸੀਗੀ ਤੇ ਮੇਰੇ ਟੀਮਸ, ਮੇਰੇ ਮੇਟ ਸੀਗੇ ਜਿਹੜੇ ਰਮਾਕਾਂਤ ਜੀ ਸੀਗੇ, ਅਸ਼ੋਕ ਸੀਗਾ, ਅਸ਼ੋਕ ਅੰਮ੍ਰਿਤਸਰ ਤੋਂ, ਮੈਂ ਸੀਗਾ, ਵਿਕਾਸ ਮਹਾਜਨ ਔਰ ਅਜੇ ਠੁਕਰਾਲ ਜੀ।
ਓਕੇ। ਜੀ।
ਸਾਡੀ ਟੀਮ ਨੇ ਵੀ ਸਿਲਵਰ ਮੈਡਲ ਜਿੱਤਿਆ। ਡਬਲਸ 'ਚ ਮੈਂ ਵਿਨਰ ਰਿਹਾ ਤੇ ਸਿੰਗਲਸ ਦੇ ਵਿੱਚ ਮੈਂ ਨੈਸ਼ਨਲ ਚੈਂਪੀਅਨ ਬਣਿਆ ਔਰ ਪਹਿਲੀ ਨੈਸ਼ਨਲ ਤਿੰਨੋਂ ਫਾਈਨਲਸ ਖੇਲੇ ਔਰ ਟੀਮਸ ਫਾਈਨਲ ਸੀਗੀ, ਡਬਲਸ ਫਾਈਨਲ ਸੀਗਾ, ਡਬਲਸ ਜਿੱਤੇ ਔਰ ਸਿੰਗਲ ਵੀ ਜਿੱਤੇ।
ਜੀ।
ਤਿੰਨ ਮੈਡਲ ਸੀਗੇ ਮੇਰੇ।
ਸਰ, ਤੁਸੀਂ ਅ, ਆਪਣੇ ਆਉਣ ਵਾਲਾ ਮੈਚ ਵੀ ਇੱਕ ਗੱਲ ਕੀਤੀ, ਉਹਦੇ 'ਚ ਉਹ ਕਿੱਥੇ ਖੇਡਿਆ ਜਾਵੇਗਾ ਤੇ ਪਰਸਨਲੀ ਕਿਸੇ ਨੂੰ ਟ੍ਰੇਨਿੰਗ ਤੁਸੀਂ ਅੱਗੇ ਦੇ ਰਹੇ ਹੋ ਇੱਦਾਂ?
ਟ੍ਰੇਨਿੰਗ ਤਾਂ ਮੈਮ ਹਲੇ ਮੈਂ ਫਿਲਹਾਲ ਨਹੀਂ ਦੇ ਰਿਹਾ। ਟ੍ਰੇਨਿੰਗ ਮੇਰਾ ਥੋੜ੍ਹਾ ਜਿਹਾ ਰੁਝਾਨ ਮੇਰਾ ਯੋਗ ਵੱਲ ਹੋ ਗਿਆ, ਜਿੱਦਾਂ ਤੁਸੀਂ ਗੱਲ ਕੀਤੀ, ਤੇ ਯੋਗ ਦੇ ਵਿੱਚ ਮੈਂ ਚਾਹੁੰਦਾ ਸਭ ਨੂੰ ਜੋੜਨਾ, ਕਿਉਂਕਿ ਯੋਗ ਇੱਕ ਇੱਦਾਂ ਦਾ ਸਾਡਾ ਇੱਕ ਬਾਡੀ ਵਰਕਆਊਟ ਹੈ ਜਿਹੜੇ ਕਿ ਤੁਹਾਡੇ ਸਰੀਰ ਦੇ ਨਾਲ ਨਾਲ ਮਨ ਨੂੰ ਵੀ ਸਵਸਥ ਰੱਖਦਾ।
ਜੀ। ਜੀ।
ਅੱਜ ਦੀ ਡੇਟ ਦੇ ਵਿੱਚ ਮਨ ਸਵਸਥ ਹੋਣਾ ਜ਼ਿਆਦਾ ਇੰਪੋਰਟੈਂਟ ਹੈ।
ਜੀ। ਮਨ ਚੰਗਾ ਸਭ ਚੰਗਾ।
ਮਨ, ਹਾਂ, ਔਰ ਉਹਦੇ ਨਾਲ ਮਨ ਸਵਸਥ ਹੋਏਗਾ ਤੇ ਤਨ ਤਦੀ ਸਵਸਥ ਹੋਏਗਾ। ਬਾਕੀ ਜਿਹੜੀ ਦੂਸਰੀ ਗੱਲ ਤੁਸੀਂ ਕੀਤੀ ਟੀਮ ਦੇ ਨਾਲ, ਸਾਡੇ ਜਲੰਧਰ ਤੋਂ ਵਿਕਰਮ ਅਦਿੱਤਿਆ ਹੈ ਔਰ ਵਿਜੇ ਮੋਹਨ ਜੀ ਹੈ, ਮੈਂ ਵਿਕਾਸ ਮਹਾਜਨ ਤੇ ਇੱਕ ਮਨਮੀਤ ਜੀ ਲੁਧਿਆਣੇ ਤੋਂ ਸਾਡੀ, ਔਰ ਹਰਜਿੰਦਰ ਜੀ ਉਹ ਵੀ ਲੁਧਿਆਣੇ ਤੋਂ ਹੈ। ਸਾਡੇ ਚਾਲੀ ਔਰ ਪੰਜਾਹ ਦੀ ਸਾਡੇ ਚਾਰਾਂ ਦੀ ਟੀਮ ਹੈ। ਚਾਲੀ 'ਚ ਆਪਾਂ ਟੀਮ ਇਵੈਂਟਸ ਖੇਲ ਰਹੇ ਹਾਂ, ਪੰਜਾਹ 'ਚ ਆਪਾਂ ਸਿੰਗਲਸ ਪਾਰਟੀਸਪੇਟ ਕਰਨਾ ਜਾ ਕੇ ਤੇ ਹੋਪਫੁਲੀ ਪੂਰੀ ਉਮੀਦ ਹੈ।
ਮੈਚ ਇਹ ਕਿੱਥੇ ਹੋਏਗਾ ਜੀ?
ਮੈਚੇਸ ਹੋ ਰਹੇ ਹੈ ਥਾਈਲੈਂਡ ਦੇ ਵਿੱਚ, ਮਾਸਟਰਸ ਓਪਨਸ ਹੋ ਰਹੀ ਹੈ, ਉਹ ਆਪਾਂ ਪਾਰਟੀਸਪੇਟ ਕਰਨ ਜਾ ਰਹੇ ਹਾਂ।
ਓਕੇ। ਜੀ। ਸਰ, ਇਹ ਤਾਂ ਸਪੋਰਟਸ ਦੀ ਗੱਲ ਹੋਈ, ਤੇ ਜੇ ਹੁਣ ਗੱਲ ਕਰੀਏ ਯੋਗ ਦੀ, ਤੁਹਾਡੀ ਯੋਗ ਜਰਨੀ ਕਿਸ ਏਜ 'ਚ ਸ਼ੁਰੂ ਹੋਈ ਔਰ ਕਿੰਨੇ ਤੁਹਾਡੇ ਕੋਲ ਜੇ ਗੱਲ ਕਰੀਏ, ਕਿੰਨੇ ਅ, ਲੋਕ ਤੁਹਾਡੇ ਕੋਲ ਸਿੱਖਣ ਆਉਂਦੇ ਨੇ, ਬੈਚ ਵਾਈਜ਼ ਵੀ ਜਾਂ ਗਰੁੱਪ ਵਾਈਜ਼ ਵੀ ਜੇ ਗੱਲ ਕਰੀਏ?
ਯੋਗ ਦੀ ਜਰਨੀ ਦੇ ਪਿੱਛੇ ਵੀ ਮੈਮ ਇੱਕ ਛੋਟੀ ਜਿਹੀ ਸਟੋਰੀ ਹੈਗੀ ਹੈ, ਮੈਂ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ ਸਾਰਿਆਂ ਦੇ ਨਾਲ।
ਜੀ।
ਯੋਗ ਦੀ ਜਰਨੀ, ਮੇਰੀ ਹੈਲਥ ਥੋੜ੍ਹੀ ਜਿਹੀ ਖਰਾਬ ਹੋਈ ਸੀ ਛੱਤੀ ਸੈਂਤੀ ਦੇ ਵਿੱਚ। ਅਰਲੀਅਰ ਮੈਨੂੰ ਚੁਰਾਸੀ ਦੇ ਵਿੱਚ ਮੈਨੂੰ ਅਸਥਮਾ ਹੋਇਆ ਸੀਗਾ ਤੇ ਅਸਥਮਾ ਤੋਂ ਮੈਂ ਉਦੋਂ ਬਹੁਤ ਜੂਝਦਾ ਰਿਹਾ।
ਓਕੇ।
ਮੇਰੀ ਗੇਮ ਵੀ ਬੰਦ ਹੋ ਗਈ ਸੀਗੀ, ਡਾਕਟਰਸ ਨੇ ਮੈਡੀਸਿਨ ਦਿੱਤੀ। ਮੈਂ ਉਸ ਟਾਈਮ ਤੇ ਪਚਾਸੀ ਦੇ ਵਿੱਚ ਪੰਪ ਲੈਣਾ ਸ਼ੁਰੂ ਕਰਤਾ ਸੀ ਔਰ ਗੇਮ ਮੇਰੀ ਵਿੱਚ ਬੰਦ ਵੀ ਰਹੀ ਹੈ ਥੋੜ੍ਹੀ ਦੇਰ, ਪਰ ਅਨਫੋਰਚੂਨੇਟਲੀ ਜਿੱਦਾਂ ਕਹਿੰਦੇ ਨਾ ਕੋਈ ਜਰਨੀ ਸ਼ੁਰੂ ਹੋਣੀ ਹੁੰਦੀ ਹੈ, ਸਾਡੇ ਤਪਨ ਬੋਧ ਸੀਗੇ ਕੋਚ ਸਾਹਿਬ, ਉਹਨਾਂ ਨੇ ਮੈਨੂੰ ਕਿਸੇ ਆਯੁਰਵੇਦਾ ਡਾਕਟਰ ਦਾ ਦੱਸਿਆ, ਜਿਨ੍ਹਾਂ ਨੇ ਮੈਨੂੰ ਮੈਡੀਸਿਨ ਦਿੱਤੀ, ਉਹਦੇ ਨਾਲ ਮੈਂ ਉਦੋਂ ਰਿਕਵਰ ਕਰ ਗਿਆ।
ਬਿਲਕੁਲ। ਹੂੰ।
ਔਰ ਇਨ ਬਿਟਵੀਨ ਫਿਰ ਇਟ ਮੇਰੀ ਪ੍ਰੋਬਲਮ ਸ਼ੁਰੂ ਹੋਈ ਛੱਤੀ ਦੇ ਵਿੱਚ। ਫਿਰ ਮੈਨੂੰ ਕਿਸੇ ਨੇ ਕਿਹਾ ਤੁਸੀਂ ਯੋਗ ਕਰਕੇ ਦੇਖੋ, ਤੇ ਮੈਂ ਉਦੋਂ ਯੋਗ ਸ਼ੁਰੂ ਕੀਤਾ। ਯੋਗ ਦੀ ਜਰਨੀ ਦੇ ਵਿੱਚ ਮੈਨੂੰ ਪਤਾ ਲੱਗਾ ਕਿ ਹਰ ਪ੍ਰੋਬਲਮ ਨੂੰ ਕਿਉਰ ਕੀਤਾ ਜਾ ਸਕਦਾ ਹੈ ਡਿਊਰਿੰਗ ਆਸਨ ਔਰ ਪ੍ਰਾਣਾਯਾਮ। ਫਿਰ ਆਸਨ ਔਰ ਪ੍ਰਾਣਾਯਾਮ ਦਾ ਇੱਕ ਦੋਨਾਂ ਦਾ ਕੰਬੀਨੇਸ਼ਨ ਬਣਾ ਕੇ ਮੈਂ ਆਪਣੀ ਕਾਫੀ ਪ੍ਰੈਕਟਿਸ ਕੀਤੀ। ਸਾਡੇ ਮੇਰੇ ਨਾਲ ਹੁੰਦੇ ਸੀ ਜਿਹੜਾ ਸਾਨੂੰ ਯੋਗ ਕਰਾਉਂਦੇ ਸੀ, ਹਾਂਡਾ ਜੀ, ਸੁਰਿੰਦਰ ਹਾਂਡਾ ਜੀ, ਉਹਨਾਂ ਨੇ ਸਾਨੂੰ ਯੋਗ ਸਿਖਾਇਆ, ਮੈਨੂੰ ਉਹਨਾਂ ਨਾਲ ਕੀਤਾ।
ਓਕੇ।
ਔਰ ਮੇਰੇ ਟੀਚਰ ਸੀ ਉਦੋਂ ਮਿਸਟਰ ਰਾਜੇਸ਼।
ਜੀ।
ਤੇ ਮੈਨੂੰ ਲੱਗਾ ਕਿ ਵੀ ਯੋਗ ਕਰਕੇ ਕਿ ਆਪਣੀ ਬਾਡੀ 'ਚ ਬੜਾ ਪਰਿਵਰਤਨ ਆ ਰਿਹਾ। ਫਿਰ ਮੇਰਾ ਇੰਟਰਸਟ ਬਣਦਾ ਗਿਆ ਤੇ ਮੈਂ ਫਿਰ ਸਟੱਡੀਜ਼ ਵੀ ਕਰਨੀਆਂ ਸ਼ੁਰੂ ਕੀਤੀਆਂ।
ਜੀ।
ਤੇ ਅੱਜ ਉਹ ਜਰਨੀ ਇਹ ਹੈ ਕਿ ਮੈਂ ਆਪਣੀ ਆਪਣੀ ਟੀਮ ਤਿਆਰ ਕੀਤੀ ਹੈ। ਮੇਰੇ ਨਾਲ ਮੇਰੀ ਟੀਮ ਹੈਗੀ ਹੈ ਯੋਗ ਦੀ, ਮੇਰੇ ਟੀਚਰ ਹੈਗੇ ਹੈ ਜਿਹੜੇ ਡਿਫਰੈਂਟ ਡਿਫਰੈਂਟ ਜਲੰਧਰ ਤੋਂ ਜਗ੍ਹਾ ਤੋਂ ਹੈਗੇ, ਜਿਹੜੇ ਅੱਗੇ ਜਾ ਕੇ ਪੜ੍ਹਦੇ ਵੀ ਹੈ, master Arun, master Rajat, master Neha, master Kirti ਔਰ ਮਾਸਟਰ ਨੰਦਨ। ਇਹ ਸਾਡੀ ਟੀਮ ਹੈ ਜਿਹੜੀ ਕਿ ਡਿਫਰੈਂਟ ਡਿਫਰੈਂਟ ਸੁਸਾਇਟੀ 'ਚ ਕੰਮ ਕਰ ਰਹੀ ਹੈ ਕਿ ਆਪਾਂ ਚਾਹੁੰਦੇ ਹਾਂ ਲੋਕਾਂ ਨੂੰ ਆਪਾਂ ਆਪਣੇ ਨਾਲ ਜੋੜੀਏ ਔਰ ਉਹਨਾਂ ਨੂੰ ਜਿਹੜਾ ਕਿ ਸਾਨੂੰ ਗਿਆਨ ਮਿਲ ਰਿਹਾ, ਆਪਾਂ ਡੇ ਬਾਏ ਡੇ ਲੈ ਰਹੇ ਹਾਂ, ਪੜ੍ਹ ਰਹੇ ਹਾਂ, ਤੇ ਆਪਾਂ ਲੋਕਾਂ 'ਚੋਂ ਵੰਡੀਏ ਤਾਂ ਕਿ ਉਹ ਆਪਣੇ ਸਰੀਰ ਨੂੰ ਤੇ ਆਪਣੇ ਮਨ ਨੂੰ ਸਵਸਥ ਰੱਖ ਸਕਣ।
ਜੀ। ਜੀ ਸਰ, ਕਿੰਨੇ ਕੁ ਲੋਕ ਤੁਹਾਡੇ ਨਾਲ ਜੁੜੇ ਨੇ ਜਾਂ ਯੋਗ ਸਿੱਖਦੇ ਨੇ?
ਮੈਮ, ਨੀਅਰ ਅਬਾਊਟ ਇੱਕ ਗਰੁੱਪ ਦੇ ਵਿੱਚ ਮੇਰੇ ਕੋਲ ਵੀਹ ਪੱਚੀ ਮੈਂਬਰਸ ਹੈਗੇ ਨੇ ਤੇ ਮੇਰੇ ਦਿਨ ਦੇ ਚਾਰ ਗਰੁੱਪ ਚੱਲਦੇ ਨੇ।
ਓਕੇ।
ਔਰ ਜਿਹੜੇ ਮੇਰੇ ਟੀਚਰ ਨੇ ਉਹ ਪਰਸਨਲ ਕਲਾਸਿਸ ਵੀ ਲੈਂਦੇ ਨੇ, ਜਿਹੜੇ ਵਿਚਾਰੇ ਨਹੀਂ ਆ ਸਕਦੇ ਘਰੋਂ ਉੱਠ ਕੇ ਤੇ ਉਹਨਾਂ ਨੂੰ ਪਰਸਨਲ ਕਲਾਸਿਸ ਦੇਣ ਵੀ ਜਾਂਦੇ ਨੇ। ਨੀਅਰ ਅਬਾਊਟ ਤਿੰਨ ਸੌ ਚਾਰ ਸੌ ਮੈਂਬਰਸ ਹੈਗੇ ਹੈ। ਔਰ ਆਪਾਂ ਇਵੈਂਟਸ ਵੀ ਕਰਦੇ ਹਾਂ ਔਰ ਆਪਾਂ ਮੰਡੀ ਫੈਂਟਨਗੰਜ ਕੁਛ ਜਿਹੜੇ ਬੱਚੇ ਹੈਗੇ ਆ ਜਿਹੜੇ ਸਿੱਖਣਾ ਚਾਹੁੰਦੇ ਆ, ਸਾਡੇ ਵੱਲੋਂ ਸਾਡੇ ਸਟੂਡ ਮੇਰੇ ਟੀਚਰ ਜਿਹੜੇ ਆ ਉਹਨਾਂ ਨੂੰ ਸਿਖਾਉਂਦੇ ਵੀ ਹੈ ਜਾ ਕੇ ਵਿਦਆਊਟ ਚਾਰਜਸ, ਆਪਾਂ ਚਾਰਜ ਨਹੀਂ ਕਰਦੇ ਉਹਨਾਂ ਕੋਲੋਂ। ਤੇ ਗੌਰਮੈਂਟ ਸਕੂਲ ਇੱਕ ਇੱਥੇ ਵੀ ਹੈਗਾ ਜੇ ਐਮ ਪੀ ਪਾਰਕ ਜਿਹੜਾ ਸਾਡਾ, ਉੱਥੇ ਜਿਹੜੀ ਕਲਾਸਿਸ ਹੁੰਦੀਆਂ ਉੱਥੇ ਵੀ ਆਪਾਂ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਸਿਖਾਉਂਦੇ ਹਾਂ।
ਜੀ। ਸਰ, ਜਿੱਦਾਂ ਤੁਸੀਂ ਦੱਸਿਆ ਕਿ ਅ, ਤੁਹਾਨੂੰ ਇੱਕ ਡਿਸੀਜ਼ ਸੀ, ਤੁਸੀਂ ਉਹਦੇ ਤੋਂ ਕਿਉਰ ਕੀਤਾ, ਤੁਹਾਡੇ ਕੋਲ ਕੋਈ ਇੱਦਾਂ ਦੇ ਪੇਸ਼ੈਂਟਸ ਆਏ ਹੈ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਹੋਵੇ ਤਾਂ ਉਹ ਤੁਹਾਡੇ ਯੋਗ ਦੇ ਰਾਹੀਂ ਠੀਕ ਹੋਏ ਹੋਣ?
ਬਿਲਕੁਲ ਮੈਮ, ਕਾਫੀ ਮੈਂਬਰਸ ਹੈਗੇ ਆ ਜਿਨ੍ਹਾਂ ਨੇ ਆਪਣੇ ਆਪ ਨੂੰ ਠੀਕ ਕੀਤਾ ਹੈ। ਅੱਜ ਕੱਲ੍ਹ ਬਹੁਤ ਹੀ ਕਾਮਨ ਪ੍ਰੋਬਲਮ ਹੈਗੀ ਹੈ ਕਫ ਕੋਲਡ, ਜਿਹੜਾ ਹਰ ਦੂਜਾ ਬੰਦਾ ਤੁਹਾਨੂੰ ਲੱਗ ਰਿਹਾ ਇਮਿਊਨਿਟੀ ਵੀਕ ਹੋ ਰਹੀ ਹੈ।
ਬਿਲਕੁਲ।
ਆਪਾਂ ਉਹਨਾਂ ਨੂੰ ਜਲ ਨੇਤੀ ਕਰਾਈ ਹੈ, ਜਿਹਦੇ ਨਾਲ ਕਿ ਆਪਣੀ ਬਾਡੀ ਦੀ ਕਲੀਨਜ਼ਿੰਗ ਕਰ ਸਕਦੇ ਹੋ ਤੁਸੀਂ, ਨੇਜ਼ਲਸ ਨੂੰ ਸਾਫ਼ ਕਰ ਸਕਦੇ ਹੋ, ਜਿਹੜਾ ਕਫ ਕੋਲਡ ਹੈ ਤੁਹਾਡਾ ਨਿਕਲਣਾ ਚਾਹੀਦਾ। ਹੁੰਦਾ ਕੀ ਹੈ, ਆਪਾਂ ਐਲੋਪੈਥਿਕ ਮੈਡੀਸਿਨਸ ਖਾਂਦੇ ਹਾਂ, ਉਹ ਅੰਦਰੋਂ ਡਰਾਈ ਹੋ ਜਾਂਦਾ ਅਤੇ ਆਪਾਂ ਉਹਨਾਂ ਨੂੰ ਜਲ ਨੇਤੀ ਕਰਾਈ ਹੈ। ਜਲ ਨੇਤੀ ਤੋਂ ਬਾਅਦ ਆਪਾਂ ਉਹਨਾਂ ਨੂੰ ਕਿਹਾ ਤੁਸੀਂ ਨੱਕ 'ਚ ਬਦਾਮ ਰੋਗਨ ਪਾਓ, ਜਿਹੜਾ ਕਿ ਤੁਹਾਨੂੰ ਹੈਲਪਫੁਲ ਹੋਏਗਾ ਤੁਹਾਡੇ ਬ੍ਰੇਨ ਵਾਸਤੇ ਔਰ ਤੁਹਾਡੇ ਕਫ ਕੋਲਡ ਵਾਸਤੇ।
ਜੀ।
ਆਪਾਂ ਇਹ ਸਭ ਕਰਾ ਰਹੇ ਹਾਂ ਉਹਨਾਂ ਨੂੰ, ਕੋਸ਼ਿਸ਼ ਕਰ ਰਹੇ ਹਾਂ ਆਪਾਂ ਲੋਕਾਂ ਨੂੰ ਜੋੜੀਏ ਔਰ ਸਭ ਤੋਂ ਜ਼ਰੂਰੀ ਗੱਲ ਆਪਾਂ ਚਾਹੁੰਦੇ ਹਾਂ ਕਿ ਲੋਕਾਂ ਨੂੰ ਆਪਾਂ ਬਾਹਰ ਕੱਢੀਏ ਘਰੋਂ ਔਰ ਆਪਾਂ ਨੇਚਰ 'ਚ ਲੈ ਕੇ ਆਈਏ, ਬਾਹਰ ਪਾਰਕਾਂ 'ਚ ਕਰਾਈਏ ਯੋਗ, ਪਾਰਕ 'ਚ ਕਰਾਈਏ ਲੋਕਾਂ ਨੂੰ।
ਜੀ। ਜੀ। ਸਰ, ਅਸੀਂ ਸੁਣਿਆ ਕਿ ਤੁਸੀਂ ਪੀ ਐਸ ਪੀ ਸੀ ਐਲ 'ਚ ਵੀ ਕੰਮ ਕਰਦੇ ਹੋ। ਅ, ਕੀ ਪੋਸਟ ਹੈ ਤੁਹਾਡੀ ਤੇ ਕਦੋਂ ਤੁਸੀਂ ਇਹ ਜੁਆਇਨ ਕੀਤਾ ਸੀ?
ਮੈਂ ਮੈਮ ਛਿਆਨਵੇਂ ਦੇ ਵਿੱਚ P S P C L join ਕੀਤਾ ਔਰ ਹਾਂ, ਵਿਦ ਗੇਮ ਮੈਨੂੰ ਗੇਮ ਦੇ ਕਰਕੇ ਹੀ ਮੈਨੂੰ ਜੋਬ ਮਿਲੀ ਸੀਗੀ ਅਤੇ ਡੇ ਵਨ ਤੋਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਛਿਆਨਵੇਂ ਤੋਂ ਲੈ ਕੇ ਅੱਜ ਤੱਕ ਆਪਾਂ ਆਲ ਇੰਡੀਆ ਵਿਨਰ ਹਾਂ।
Through your game? Okay.
ਸਾਡੀ ਟੀਮ ਸੀ ਪਹਿਲਾਂ ਪੰਕਜ ਸ਼ਰਮਾ ਜੀ, ਗਗਨ ਬਾਰੀ ਜੀ ਔਰ ਵਿਕਾਸ, ਮੈਂ ਖੁਦ ਔਰ ਰੋਹਿਤ ਮਹਾਜਨ ਅੰਮ੍ਰਿਤਸਰ ਤੋਂ।
ਜੀ। ਜੀ।
ਅਤੇ ਹੁਣ ਉਹ ਪੰਕਜ ਸ਼ਰਮਾ ਔਰ ਗਗਨ ਬਾਰੀ ਰਿਟਾਇਰ ਹੋ ਗਏ ਹੈ, ਪਰ ਸਟਿਲ ਆਪਾਂ ਲਾਸਟ ਈਅਰ ਬੜੌਦਾ ਖੇਲ ਕੇ ਆਏ, ਆਪਾਂ ਤਿੰਨ ਪਲੇਅਰ ਸੀਗੇ ਅਤੇ ਆਪਾਂ ਫਿਰ ਵੀ ਚੈਂਪੀਅਨ ਹੀ ਰਹੇ ਹਾਂ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ।
ਜੀ।
ਅਤੇ ਲਾਸਟ twenty I think twenty seven years ਹੋ ਗਏ ਮੈਨੂੰ, ਅਤੇ ਟਵੰਟੀ ਸੈਵਨ ਈਅਰ ਤੋਂ ਆਪਾਂ ਆਲ ਇੰਡੀਆ 'ਚ ਵਿਨਰ ਹਾਂ।
ਸਰ, ਲਾਸਟ ਮੈਸੇਜ ਕੀ ਦੇਣਾ ਚਾਹੋਗੇ, ਕਿਉਂਕਿ ਕਿਤੇ ਨਾ ਕਿਤੇ ਯੋਗ ਨੂੰ ਅ, ਘੱਟ ਸਮਝਿਆ ਜਾਂਦਾ, ਜਿਮ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਂਦੀ ਹੈ, ਸਪੋਰਟਸ ਤੋਂ ਵੀ ਪਿੱਛੇ ਹੋ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਮ, ਮੈਂ ਤਾਂ ਇਹ ਕਹਿਣਾ ਚਾਹੂੰਗਾ, ਜਿੱਦਾਂ ਕਿ ਯੋਗਸ਼ਾਲਾ ਜਗ੍ਹਾ ਜਗ੍ਹਾ ਚੱਲ ਰਹੀ ਹੈ ਸੀ ਐਮ ਦੀ, ਸਾਨੂੰ ਸਭ ਨੂੰ ਪਾਰਟੀਸਪੇਟ ਜ਼ਰੂਰ ਕਰਨਾ ਚਾਹੀਦਾ ਹੈ ਔਰ ਯੋਗ ਨਾਲ ਜੁੜਾਂਗੇ ਤਾਂ ਆਪਣੇ ਆਪ ਨਾਲ ਜੁੜਾਂਗੇ, ਕਿਉਂਕਿ ਜਿੰਨੀਆਂ ਟੈਕਨੋਲੋਜੀਆਂ ਤੁਸੀਂ ਕਹਿ ਰਹੇ ਹੋ ਆ ਗਈਆਂ ਹੋਈਆਂ, ਟੈਕਨੋਲੋਜੀ ਨੇ ਬੱਚਿਆਂ ਨੂੰ ਔਰ ਸਾਨੂੰ ਬਹੁਤ ਜ਼ਿਆਦਾ ਦੂਰ ਕਰਤਾ ਆਪਣੇ ਪੰਜ ਤੱਤਵਾਂ ਤੋਂ, ਜਿਹੜੀ ਕਿ ਕਹਿਣਾ ਚਾਹੂੰਗਾ ਅਗਨੀ, ਵਾਯੂ, ਆਕਾਸ਼, ਪ੍ਰਿਥਵੀ, ਜਲ।
ਜੀ। ਜੀ। ਬਾਈ। ਜੀ।
ਇਹਨਾਂ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਔਰ ਇੱਕ ਹੋਰ ਚੀਜ਼ ਹੈ ਕਿ ਪਾਰਕ ਦੇ ਵਿੱਚ ਸੈਰ ਕਰਨੀ ਜਾਂ ਮਾਰਨਿੰਗ ਜਾਂ ਈਵਨਿੰਗ, ਇੱਕੋ ਹੀ ਮੈਸੇਜ ਹੈ, ਇੱਕ ਸੂਰਜ ਉਦੇ ਹੋਣ ਤੋਂ ਪਹਿਲਾਂ ਜ਼ਰੂਰ ਸਾਨੂੰ ਸਭ ਨੂੰ ਉੱਠਣਾ ਚਾਹੀਦਾ ਨਿਯਮ ਅਨੁਸਾਰ ਔਰ ਸੂਰਯਦੇਵ ਨੂੰ ਨਮਨ ਕਰਨਾ ਚਾਹੀਦਾ।
ਜੀ।
ਮੈਂ ਕਹਿੰਦਾ ਜਿੰਨੀ ਵੱਡੀ ਮਰਜ਼ੀ ਪ੍ਰੋਬਲਮ ਹੋਵੇ, ਅਗਰ ਸੂਰਿਆ ਨੂੰ ਉਦੇ ਹੋਣ ਤੋਂ ਪਹਿਲਾਂ ਤੁਸੀਂ ਸੂਰਿਆ ਨਮਸਕਾਰ ਕਰੋ, ਸੂਰਿਆ ਨਮਨ ਕਰੋ, ਤੇ ਤੁਹਾਡੀਆਂ ਸੱਤਰ ਅੱਸੀ ਪ੍ਰੋਬਲਮ ਜਿਹੜੀਆਂ ਖਤਮ ਹੋ ਜਾਣਗੀਆਂ।
ਜੀ।
ਇਹ ਮੇਰਾ ਵਾਅਦਾ ਹੈ ਹਰ ਉਸ ਬੰਦੇ ਨਾਲ ਜਿਹੜਾ ਬੰਦਾ ਉੱਠ ਕੇ ਸੂਰਿਆ ਨੂੰ ਨਮਨ ਕਰੇਗਾ ਕਿ ਅੱਸੀ ਪਰਸੈਂਟ ਪ੍ਰੋਬਲਮ ਤੁਹਾਡੀਆਂ ਖਤਮ ਹੋ ਜਾਣਗੀਆਂ।
ਜੀ, ਗੱਲਬਾਤ ਕਰਨ ਲਈ ਧੰਨਵਾਦ। ਅ ਯੋਗ ਔਰ ਸਪੋਰਟਸ ਕਿੰਨੀ ਜ਼ਰੂਰੀ ਹੈ, ਇਹ ਦੱਸਿਆ ਸਾਨੂੰ ਵਿਕਾਸ ਮਹਾਜਨ ਜੀ ਨੇ, ਤੇ ਆਪਣੇ ਜੀਵਨ 'ਚ ਤੁਸੀਂ ਯੋਗ ਨੂੰ ਔਰ ਸਪੋਰਟਸ ਨੂੰ ਮਹੱਤਤਾ ਦਿਓ। ਕੈਮਰਾਮੈਨ ਵਿਪਨ ਦੇ ਨਾਲ DainikSavera ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ।